ਯਾਤਰਾ ਸ਼ੁਰੂ ਕਰਦੇ ਹਾਂ ਕਿਸੇ ਵਾਰਡ ਚੋਂ, ਅਸੀਂ ਮੇਰਾ ਖਿਆਲ ਹੈ 100 ਕੁ ਬੰਦਾ ਹੁੰਨੇ ਆ, ਤੇ ਜਦੋਂ ਇਹ ਕਹਿ ਲਓ ਵੀ ਅੱਧਾ ਕੁ ਕਿਲੋਮੀਟਰ ਅਸੀਂ ਜਾਂਦੇ ਹਾਂ ਤਾਂ ਪਿੱਛੇ ਦੇਖਦੇ ਹਾਂ ਤਾਂ ਕਾਲਮ ਐਡਾ ਵੱਡਾ ਹੁੰਦਾ ਵੀ ਬੰਦੇ ਕਹਿੰਦੇ ਆ ਯਾਰ ਵਾਕਈ ਅਸੀਂ ਮਨ ਨੂੰ ਵੀ ਖੁਸ਼ੀ ਹੁੰਦੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਇਹ ਉਪਰਾਲਾ ਇਹ ਸਫਲ ਹੈ।
ਲੇਕਿਨ ਜਿਹੜੇ ਵਿਰੋਧੀ ਨੇ ਉਹ ਇਹ ਗੱਲ ਕਹਿ ਰਹੇ ਨੇ, ਕਹਿੰਦੇ ਜੀ ਰੈਲੀਆਂ ਕੱਢਣ ਨਾਲ, ਇਕੱਠ ਕਰਨ ਨਾਲ ਜਿਹੜਾ ਨਸ਼ਾ ਖਤਮ ਨਹੀਂ ਹੋ ਸਕਦਾ। ਉਹ ਕਹਿੰਦੇ ਸਿਰਫ ਦਾਅਵੇ ਕੀਤੇ ਜਾ ਰਹੇ ਨੇ, ਗਰਾਊਂਡ ਜ਼ੀਰੋ ਤੇ ਕਹਿੰਦੇ ਕੰਮ ਨਹੀਂ ਹੋ ਰਿਹਾ।
ਜਦੋਂ ਨੌਜਵਾਨ ਪੰਜਾਬ ਦੀ ਜਵਾਨੀ ਬਰਬਾਦ ਹੋ ਗਈ, ਜਦੋਂ ਡੋਰ ਟੂ ਡੋਰ ਕਰਕੇ ਅਸੀਂ ਗਲੀਆਂ ਮੁਹੱਲਿਆਂ 'ਚ ਜਾਂਦੇ ਹਾਂ, ਚੋਣਾਂ ਦੌਰਾਨ ਜਾਂ ਵੈਸੇ ਗਲੀਆਂ ਮੁਹੱਲਿਆਂ 'ਚ ਜਾਂਦੇ ਹਾਂ, ਤਾਂ ਛੋਟੇ ਛੋਟੇ 20-20, 18-18 ਸਾਲ ਦੇ ਮੁੰਡਿਆਂ ਦੀਆਂ ਫੋਟੋਆਂ ਕੰਧਾਂ ਤੇ ਲੱਗੀਆਂ, ਉਹਨਾਂ ਦੇ ਗਲਾਂ ਨੂੰ ਹਾਰ ਪਾਏ ਹੋਏ ਨੇ, ਮਾਵਾਂ ਗਲ ਲੱਗ ਕੇ ਰੋਂਦੀਆਂ ਨੇ ਕਿ ਪੰਜਾਬ ਦਾ ਜਿਹੜਾ ਸਾਡਾ ਯੂਥ ਹੈ ਇਹਨੂੰ ਚਿੱਟੇ ਨਾਂ ਦਾ ਦੈਂਤ ਖਾ ਗਿਆ। ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਉਹ ਇੱਕ ਪੰਜਾਬੀਆਂ ਦਾ ਗੁੱਸਾ ਸੀਗਾ ਵੀ ਜੇ ਤੁਸੀਂ ਪੰਜਾਬ ਦੇ ਵਿੱਚ ਗੈਂਗਸਟਰਵਾਦ ਲੈ ਕੇ ਆਂਦਾ ਜਾਂ ਤੁਸੀਂ ਚਿੱਟਾ ਲੈ ਕੇ ਆਂਦਾ ਤਾਂ ਇਸ ਲਈ ਪੰਜਾਬ ਦੀ ਜਿਹੜੀ ਜਨਤਾ ਤੁਹਾਨੂੰ ਕੁਰਸੀਆਂ ਤੇ ਨਹੀਂ ਬੈਠਣ ਦੇਊਗੀ। ਕਦੇ ਤੁਸੀਂ ਰਾਜੇ ਵੜਿੰਗ ਦਾ ਨਾਂ ਲੈਂਦੇ ਹੋ, ਕਦੇ ਕੋਈ ਲੀਡਰ ਉੱਠ ਕੇ ਇਹਨਾਂ ਦਾ ਕਹਿੰਦਾ ਇਹ ਕੰਮ ਠੀਕ ਨਹੀਂ। ਭਰਾਵੋ, ਜਦੋਂ ਤੁਹਾਡਾ ਟਾਈਮ ਸੀ ਤੁਸੀਂ ਠੀਕ ਕਰ ਲੈਂਦੇ, ਕੋਈ ਕੰਮ ਕਰਕੇ ਤਾਂ ਦਿਖਾਉਂਦੇ ਜਿਹਦਾ ਦੱਸਣ ਜੋਗੇ ਹੁੰਦੇ। ਤੁਹਾਡੇ ਚੰਗੇ ਮਾੜੇ ਕਹਿਣ ਨਾਲ ਸਾਡੇ ਸਿਹਤ ਤੇ ਕੋਈ ਅਸਰ ਨਹੀਂ, ਪਰ ਇਸ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਪੰਜਾਬ 'ਚੋਂ ਚਿੱਟਾ ਖਤਮ ਕਰਕੇ ਹੀ ਹੁਣ ਦਮ ਲਵਾਂ।
The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ। ਪੰਜਾਬ ਦੇ ਵਿੱਚ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਜਿਹੜੀ ਆ ਉਹ ਚਲਾਈ ਜਾ ਰਹੀ ਆ। ਜੇਕਰ ਗੱਲ ਲੁਧਿਆਣੇ ਦੀ ਕੀਤੀ ਜਾਏ ਤਾਂ ਲੁਧਿਆਣੇ ਦੇ ਵਿੱਚ ਹਲਕਾ ਆਤਮਨਗਰ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਲਗਾਤਾਰ ਗਰਾਊਂਡ ਜ਼ੀਰੋ ਤੇ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਵੇਲੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ ਵੀ ਕਿਸ ਤਰੀਕੇ ਦਾ ਅਸਰ ਜਿਹੜਾ ਗਰਾਊਂਡ ਜ਼ੀਰੋ ਤੇ ਹੁੰਦਾ ਹੋਇਆ ਨਜ਼ਰ ਆ ਰਿਹਾ। ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਸਵਾਗਤ ਹੈ ਜੀ।
ਲਗਾਤਾਰ ਦੇਖ ਰਹੇ ਹੋ ਵੀ ਤੁਸੀਂ ਰੈਲੀਆਂ ਕੱਢ ਰਹੇ ਹੋ, ਵੱਡਾ ਇਕੱਠ ਵੀ ਲੋਕਾਂ ਦਾ ਆ ਰਿਹਾ, ਸਾਥ ਵੀ ਮਿਲ ਰਿਹਾ। ਇਸ ਪੂਰੀ ਮੁਹਿੰਮ ਨੂੰ ਜਿਹੜੀ ਯੁੱਧ ਨਸ਼ਾ ਵਿਰੁੱਧ ਆ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਯੁੱਧ ਨਸ਼ੇ ਵਿਰੁੱਧ ਦਾ ਜਿਹੜਾ ਪਹਿਲਾ ਟਾਸਕ ਸੀ ਉਹ ਪੂਰਾ ਹੋਣ ਤੋਂ ਉਪਰੰਤ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਜਿਹੜਾ ਯੁੱਧ ਨਸ਼ੇ ਵਿਰੁੱਧ ਦਾ ਦੂਸਰੀ ਪੜਾਅ ਦਾ ਜਿਹੜਾ ਆਗਾਜ਼ ਹੋਇਆ, ਜਿਹਦੇ ਵਿੱਚ ਮੇਨ ਇੱਕ ਟਾਸਕ ਸੀ ਵੀ ਹਰ ਵਾਰਡ, ਹਰ ਗਲੀ, ਹਰ ਮੁਹੱਲੇ, ਹਰ ਚੁਰਾਹੇ ਤੇ ਜਾ ਕੇ ਰੈਲੀਆਂ ਜਿਹੜੀਆਂ ਨੇ ਪੈਦਲ ਰੋਡ ਮਾਰਚ ਕੱਢਣੇ ਨੇ, ਜਿਹਦੇ ਵਿੱਚ ਨਸ਼ਿਆਂ ਦੇ ਵਿਰੁੱਧ ਜਿਹੜੇ ਸਲੋਗਨ ਤੁਹਾਡੇ ਹੱਥ 'ਚ ਹੋਣੇ ਚਾਹੀਦੇ ਨੇ, ਪਾਰਟੀ ਦੇ ਝੰਡੇ ਹੋਣੇ ਚਾਹੀਦੇ ਨੇ, ਨਾਲ ਸਪੀਕਰ ਚਾਹੀਦਾ, ਵੱਡੀ ਗਿਣਤੀ 'ਚ ਜਿਹੜੇ ਵਲੰਟੀਅਰ ਯੁੱਧ ਨਸ਼ੇ ਵਿਰੁੱਧ ਦੀ ਟੀਮ ਹੈ ਉਹਦੇ ਨਾਲ ਨਾਲ ਏਰੀਆ ਕੌਂਸਲਰ, MLA ਸਾਹਿਬਾਨ ਸਾਰੇ ਨਾਲ ਚੱਲਣਗੇ। ਮੈਂ ਸਮਝਦਾ ਵੀ ਜਦੋਂ ਅਸੀਂ ਯਾਤਰਾ ਸ਼ੁਰੂ ਕਰਦੇ ਹਾਂ ਕਿਸੇ ਵਾਰਡ ਚੋਂ, ਅਸੀਂ ਮੇਰਾ ਖਿਆਲ ਹੈ 100 ਕੁ ਬੰਦਾ ਹੁੰਨੇ ਆ, ਤੇ ਜਦੋਂ ਇਹ ਕਹਿ ਲਓ ਵੀ ਅੱਧਾ ਕੁ ਕਿਲੋਮੀਟਰ ਅਸੀਂ ਜਾਂਦੇ ਹਾਂ ਤਾਂ ਪਿੱਛੇ ਦੇਖਦੇ ਹਾਂ ਤਾਂ ਕਾਲਮ ਐਡਾ ਵੱਡਾ ਹੁੰਦਾ ਵੀ ਬੰਦੇ ਕਹਿੰਦੇ ਆ ਯਾਰ ਵਾਕਈ ਅਸੀਂ ਮਨ ਨੂੰ ਵੀ ਖੁਸ਼ੀ ਹੁੰਦੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਇਹ ਉਪਰਾਲਾ ਇਹ ਸਫਲ ਹੈ, ਕਿਉਂਕਿ ਲੋਕ ਆਪ ਮੁਹਾਰੇ ਗਲੀਆਂ ਮੁਹੱਲਿਆਂ ਚੋਂ ਧੀਆਂ ਭੈਣਾਂ ਬਜ਼ੁਰਗ ਨੌਜਵਾਨ ਨਿਕਲ ਕੇ ਉਸ ਯਾਤਰਾ ਵਿੱਚ ਸ਼ਾਮਲ ਹੁੰਦੇ ਨੇ, ਜਿਹੜਾ ਇਸ ਗੱਲ ਦਾ ਪ੍ਰਮਾਣ ਹੈ ਕਿ ਲੋਕ ਯੁੱਧ ਨਸ਼ੇ ਵਿਰੁੱਧ ਦੇ ਨਾਲ ਨੇ ਤੇ ਇਸ ਨੂੰ ਪਸੰਦ ਕਰ ਰਹੇ ਨੇ।
ਲੇਕਿਨ ਜਿਹੜੇ ਵਿਰੋਧੀ ਨੇ ਉਹ ਇਹ ਗੱਲ ਕਹਿ ਰਹੇ ਨੇ, ਕਹਿੰਦੇ ਜੀ ਰੈਲੀਆਂ ਕੱਢਣ ਨਾਲ, ਇਕੱਠ ਕਰਨ ਨਾਲ ਜਿਹੜਾ ਨਸ਼ਾ ਖਤਮ ਨਹੀਂ ਹੋ ਸਕਦਾ। ਉਹ ਕਹਿੰਦੇ ਸਿਰਫ ਦਾਅਵੇ ਕੀਤੇ ਜਾ ਰਹੇ ਨੇ, ਗਰਾਊਂਡ ਜ਼ੀਰੋ ਤੇ ਕਹਿੰਦੇ ਕੰਮ ਨਹੀਂ ਹੋ ਰਿਹਾ।
ਮੈਨੂੰ ਸਮਝ ਨਹੀਂ ਲੱਗਦੀ, ਜਦੋਂ ਇਹਨਾਂ ਨੇ ਅਕਾਲੀ ਭਾਜਪਾ ਨੇ ਲਿਆ ਕੇ ਬੂਟਾ ਲਾਇਆ ਸੀ, ਉਹ ਬੂਟਾ ਪਹਿਲਾਂ ਦਾ ਸਵਾਲ ਇਹ ਮੈਂ ਕਰਨਾ ਕਿ ਚੰਦ ਰੁਪਈਆਂ ਦੀ ਖਾਤਰ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਿਆ। ਜਦੋਂ ਇਹ ਬੂਟਾ ਲਾਇਆ ਥੋੜ੍ਹਾ ਥੋੜ੍ਹਾ ਵੱਡਾ ਹੋ ਗਿਆ, ਜਦ ਨੂੰ ਕਾਂਗਰਸ ਦੀ ਸਰਕਾਰ ਆ ਗਈ, ਇਹਨਾਂ ਨੇ ਕੱਚੀ ਲੱਸੀ ਬਣਾ ਕੇ ਉਹਨੂੰ ਵਧੀਆ ਰੋਜ਼ ਉਹਨੂੰ ਕੱਚੀ ਲੱਸੀ ਪਾ ਕੇ ਛਿੱਟਾ ਦਿੱਤਾ, ਉਹਨੂੰ ਤਕੜਾ ਕਰਿਆ, ਬੂਟਾ ਵੱਡਾ ਹੋ ਗਿਆ। ਜਦੋਂ ਹੁਣ ਦਰਖਤ ਬਣ ਗਿਆ, ਅਸੀਂ ਤਾਂ ਪੱਟਣਾ ਹੀ ਹੈ। ਜਦੋਂ ਨੌਜਵਾਨ ਪੰਜਾਬ ਦੀ ਜਵਾਨੀ ਬਰਬਾਦ ਹੋ ਗਈ, ਜਦੋਂ ਡੋਰ ਟੂ ਡੋਰ ਕਰਕੇ ਅਸੀਂ ਗਲੀਆਂ ਮੁਹੱਲਿਆਂ 'ਚ ਜਾਂਦੇ ਹਾਂ ਚੋਣਾਂ ਦੌਰਾਨ ਜਾਂ ਵੈਸੇ ਗਲੀਆਂ ਮੁਹੱਲਿਆਂ 'ਚ ਜਾਂਦੇ ਹਾਂ, ਤਾਂ ਛੋਟੇ ਛੋਟੇ 20-20 18-18 ਸਾਲ ਦੇ ਮੁੰਡਿਆਂ ਦੀਆਂ ਫੋਟੋਆਂ ਕੰਧਾਂ 'ਤੇ ਲੱਗੀਆਂ, ਉਹਨਾਂ ਦੇ ਗਲਾਂ ਨੂੰ ਹਾਰ ਪਾਏ ਹੋਏ ਨੇ, ਮਾਵਾਂ ਗਲ ਲੱਗ ਕੇ ਰੋਂਦੀਆਂ ਨੇ ਕਿ ਪੰਜਾਬ ਦਾ ਜਿਹੜਾ ਸਾਡਾ ਯੂਥ ਹੈ ਇਹਨੂੰ ਚਿੱਟੇ ਨਾਂ ਦਾ ਦੈਂਤ ਖਾ ਗਿਆ। ਤੇ ਸਾਡੇ ਕੋਲ ਤਾਂ ਭਰਾਵਾ ਇਹ ਜਰਿਆ ਨਹੀਂ ਜਾਂਦਾ ਵੀ ਧੀਆਂ ਭੈਣਾਂ 20-22 ਸਾਲ ਦੀ ਕੁੜੀ ਵਿਧਵਾ ਹੋ ਜੇ, 40 ਸਾਲ ਦੀ ਮਾਂ ਹੈ ਜਿਹੜੀ ਉਹ ਬੇਸਹਾਰਾ ਹੋ ਜੇ, ਨਾ ਤਾਂ ਵਿਚਾਰੀ ਉਸ ਪਾਰ ਨਾ ਉਸ ਪਾਰ, ਜਿਹਦਾ 45 ਸਾਲ ਦੀ ਦਾ ਬੱਚਾ ਚਲਿਆ ਗਿਆ, ਉਹ ਤਾਂ ਦੁਬਾਰਾ ਤਾਂ ਬੱਚਾ ਪੈਦਾ ਹੀ ਨਹੀਂ ਕਰ ਸਕਦੀ ਵਿਚਾਰੀ। ਤੇ ਉਹਨੇ ਸਾਰੀ ਜ਼ਿੰਦਗੀ ਜਿੰਨਾ ਉਹਦਾ ਜੀਵਨ ਰਹਿੰਦਾ ਹੈ ਉਹ ਇਸ ਤੜਫ ਦੇ ਵਿੱਚ ਜਾਣਾ ਕਿ ਮੇਰਾ ਪੁੱਤ ਚਲਿਆ ਗਿਆ। ਉਹਦੇ ਵਾਸਤੇ ਹਜ਼ਾਰਾਂ ਮਾਵਾਂ ਦੀਆਂ ਬਦਦੁਆਵਾਂ ਇਹਨਾਂ ਪਾਰਟੀਆਂ, ਰਵਾਇਤੀ ਪਾਰਟੀਆਂ ਦੇ ਨਾਲ ਨੇ, ਜਿਨ੍ਹਾਂ ਨੇ ਜਿਹਦਾ ਵਿਰੋਧ ਵਿੱਚ 2022 ਚ 92 ਵਿਧਾਇਕ ਚੁਣ ਕੇ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਉਹ ਇੱਕ ਪੰਜਾਬੀਆਂ ਦਾ ਗੁੱਸਾ ਸੀਗਾ ਵੀ ਜੇ ਤੁਸੀਂ ਪੰਜਾਬ ਦੇ ਵਿੱਚ ਗੈਂਗਸਟਰਵਾਦ ਲੈ ਕੇ ਆਂਦਾ ਜਾਂ ਤੁਸੀਂ ਚਿੱਟਾ ਲੈ ਕੇ ਆਂਦਾ, ਤਾਂ ਇਸ ਲਈ ਪੰਜਾਬ ਦੀ ਜਿਹੜੀ ਜਨਤਾ ਤੁਹਾਨੂੰ ਕੁਰਸੀਆਂ 'ਤੇ ਨਹੀਂ ਬੈਠਣ ਦੇਊਗੀ। ਉਹ ਹੁਣ ਜਦੋਂ ਅਸੀਂ ਇਸ ਬੂਟੇ ਨੂੰ ਪੱਟਣ ਦਾ ਉਪਰਾਲਾ ਸ਼ੁਰੂ ਕਰਿਆ ਤਾਂ ਜਿਹੜੇ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ। ਕਦੇ ਤੁਸੀਂ ਰਾਜੇ ਵੜਿੰਗ ਦਾ ਨਾਂ ਲੈਂਦੇ ਹੋ, ਕਦੇ ਕੋਈ ਲੀਡਰ ਉੱਠ ਕੇ ਇਹਨਾਂ ਦਾ ਕਹਿੰਦਾ ਇਹ ਕੰਮ ਠੀਕ ਨਹੀਂ। ਭਰਾਵੋ, ਜਦੋਂ ਤੁਹਾਡਾ ਟਾਈਮ ਸੀ ਤੁਸੀਂ ਠੀਕ ਕਰ ਲੈਂਦੇ, ਕੋਈ ਕੰਮ ਕਰਕੇ ਤਾਂ ਦਿਖਾਉਂਦੇ ਜਿਹਦਾ ਦੱਸਣ ਜੋਗੇ ਹੁੰਦੇ। ਅੱਜ 2-2, 4-400, 5-500 ਬੰਦਾ ਇੱਕ ਛੋਟੇ ਜਿਹੇ ਵਾਰਡ ਦੇ ਵਿੱਚ ਇਕੱਠਾ ਹੁੰਦਾ, ਉਹਦਾ ਮਤਲਬ ਤਾਂ ਇਹੀ ਹੈ ਨਾ ਕਿ ਪੰਜਾਬ ਦੀ ਜਨਤਾ ਪਸੰਦ ਕਰ ਰਹੀ ਹੈ। ਤੁਹਾਡੇ ਚੰਗੇ ਮਾੜੇ ਕਹਿਣ ਨਾਲ ਸਾਡੇ ਸਿਹਤ 'ਤੇ ਕੋਈ ਅਸਰ ਨਹੀਂ, ਪਰ ਇਸ ਮਾਧਿਅਮ ਨਾਲ ਮੈਂ ਦੱਸਣਾ ਚਾਹੁੰਦਾ ਪੰਜਾਬ 'ਚੋਂ ਚਿੱਟਾ ਖਤਮ ਕਰਕੇ ਹੀ ਹੁਣ ਦਮ ਲਵਾਂਗੇ।
ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਅਸੀਂ ਆਪ ਜਦੋਂ ਗਰਾਊਂਡ ਜ਼ੀਰੋ ਤੇ ਜਾਂਦੇ ਆ ਜਾਂ ਤੁਹਾਡੀ ਜਿਹੜੀ ਕਵਰ ਕਰਦੇ ਆ, ਉਹ 'ਚ ਦੇਖਣ ਨੂੰ ਇਹ ਮਿਲਦਾ ਬਈ ਜਿਹੜੇ ਨਸ਼ੇ ਦੇ ਨਾਲ ਗ੍ਰਸਤ ਨੌਜਵਾਨ ਨੇ ਉਹ ਤੁਹਾਡੇ ਕੋਲ ਆਉਂਦੇ ਨੇ, ਮਾਤਾਵਾਂ ਜਿਹੜੀਆਂ ਨੇ ਉਹ ਆਉਂਦੀਆਂ ਨੇ। ਰੁਜ਼ਗਾਰ ਦੀ ਵੀ ਇੱਕ ਗੱਲ ਹੁੰਦੀ ਹੈ ਕਿ ਜੀ ਜੇਕਰ ਅਸੀਂ ਨਸ਼ੇ ਛੱਡਦੇ ਹਾਂ ਅਸੀਂ ਕੀ ਕੰਮ ਕਰੀਏ, ਤਾਂ ਕਿੰਨੇ ਕੇਸ ਤੁਹਾਡੇ ਕੋਲ ਆ ਚੁੱਕੇ ਨੇ ਤੇ ਕਿਸ ਤਰੀਕੇ ਦੇ ਨਾਲ ਤੁਸੀਂ ਰੁਜ਼ਗਾਰ ਵਗੈਰਾ ਦਾ ਜਾਂ ਕੰਮਕਾਜ ਦਾ ਉਹਨਾਂ ਦਾ ਪ੍ਰਬੰਧ ਕਰਦੇ ਹੋ?
ਕੋਲੇ ਅਨੇਕਾਂ ਹੀ ਨੌਜਵਾਨ ਮੁੰਡੇ ਤੇ ਈਵਨ ਕੁੜੀਆਂ ਵੀ ਆਈਆਂ ਨੇ, ਜਿਨ੍ਹਾਂ ਨੂੰ ਅਸੀਂ ਨਵੀਂ ਜ਼ਿੰਦਗੀ ਜਿਉਣ ਦਾ ਮੌਕਾ ਦਿੱਤਾ। ਉਹਨਾਂ ਕੋਲੇ ਇੱਕੋ ਇੱਕ ਗੱਲ ਹੁੰਦੀ ਹੈ, ਮਾਂ-ਬਾਪ ਕੋਲੇ ਪੈਸਾ ਤਾਂ ਇਹਨਾਂ ਨੇ ਦੇਖੋ ਈਵਨ ਕਿਸੇ ਘਰ ਦਾ ਪਰਦਾ ਚੱਕੀਏ, ਇਹ ਚੰਗੀ ਗੱਲ ਨਹੀਂ। ਕਈਆਂ ਦੇ ਤਾਂ ਘਰਾਂ ਦੇ ਵਿੱਚ ਸਿਲੰਡਰ ਵੀ ਹੈ ਨਹੀਂ। ਲੱਕੜਾਂ ਬਾਲ ਬਾਲ ਕੇ ਮਾਵਾਂ ਭੈਣਾਂ ਜਿਹੜੀਆਂ ਰੋਟੀ ਬਣਾਉਂਦੀਆਂ ਨੇ, ਉਹ ਸਿਲੰਡਰ ਕਿੱਧਰ ਗਿਆ? ਨਸ਼ੇ ਦੇ ਸੌਦਾਗਰਾਂ ਨੇ ਵੇਚਤਾ। ਇੱਕ ਵਾਰੀ ਵੇਚਤਾ, ਫੇਰ ਲਿਆਂਦਾ, ਫੇਰ ਲਿਆਂਦਾ, ਫੇਰ ਵੇਚਤਾ। ਉਹ ਲੋਕ ਸਿਲੰਡਰ ਹੀ ਲਿਆਉਣੋਂ ਹਟ ਗਏ। ਫਿਰ ਇੰਨਾ ਮਹਿੰਗਾ ਵੀ ਸਮਰੱਥਾ ਵੀ ਹੈ ਨਹੀਂ। ਉਹਨਾਂ ਨੂੰ ਇੱਕੋ ਇੱਕ ਗੱਲ ਹੁੰਦੀ ਹੈ ਵੀ ਅਗਰ ਜਿਹੜਾ ਨੌਜਵਾਨ ਆ ਨਾ, ਉਹ ਨੌਜਵਾਨ, ਮੈਂ ਇਹ ਗੱਲ ਦੱਸਣੇ ਹੋਏ ਖੁਸ਼ੀ ਵੀ ਮਹਿਸੂਸ ਕਰਦਾ ਕਿ ਉਹ ਨੌਜਵਾਨ ਨਸ਼ਾ ਛੱਡਣਾ ਵੀ ਚਾਹੁੰਦੇ ਆ, ਪਰ ਮਾਂ-ਬਾਪ ਨੂੰ ਚਿੰਤਾ ਹੁੰਦੀ ਹੈ ਵੀ ਨਸ਼ਾ ਯਾਰ ਜੇ ਛੱਡਾਂਗੇ ਤਾਂ ਇੰਨਾ ਪੈਸਾ ਲੱਗਣਾ, ਕਿਵੇਂ ਛੱਡਾਂਗੇ? ਉਹ ਫਿਰ ਇੱਧਰ ਉੱਧਰ ਉਸੇ ਚੱਕਰ 'ਚ ਫਸੇ ਰਹਿੰਦੇ ਨੇ, ਮਾੜੇ ਚੰਗੇ ਨਸ਼ੇ ਵੀ ਕਰਦੇ ਨੇ। ਜਦੋਂ ਅਗਲੇ ਨੂੰ ਪਤਾ ਵੀ ਮੇਰੇ ਹਲਕੇ ਦਾ ਐਮਐਲਏ ਆ, ਉਹ ਨਸ਼ਾ ਛਡਾਉਂਦਾ, ਨਸ਼ਾ ਛਡਾਉਣ ਤੇ ਉਪਰੰਤ ਨੌਕਰੀ ਦਾ ਵੀ ਪ੍ਰਬੰਧ ਕਰਦਾ, ਤਾਂ ਲੋਕ ਆਪ ਮੁਹਾਰੇ ਆ ਰਹੇ ਨੇ ਤੇ ਨਸ਼ਾ ਛੁਡਵਾ ਵੀ ਰਹੇ ਨੇ। ਤੇ ਆਸ ਆ ਵੀ ਵੱਡੀ ਗਿਣਤੀ 'ਚ ਹੋਰ ਵੀ ਲੋਕ ਆ ਕੇ ਇਸ ਮੁਹਿੰਮ ਦਾ ਭਾਗ ਬਣ ਕੇ ਇਸ ਨਸ਼ੇ ਦੇ ਦੈਂਤ ਤੋਂ ਬਚਣ ਦਾ ਜਿਹੜਾ ਸਾਡੇ ਨਾਲ ਸਹਿਯੋਗ ਕਰਨਗੇ।
ਇੱਕ ਆਖਰੀ ਸਵਾਲ, ਜਿਹੜੇ ਨੌਜਵਾਨ ਤੁਹਾਨੂੰ ਦੇਖ ਰਹੇ ਨੇ ਜਾਂ ਜਿਹੜੀਆਂ ਮਾਤਾਵਾਂ ਦੇਖ ਰਹੀਆਂ ਨੇ, ਜਿਨ੍ਹਾਂ ਦੇ ਧੀ ਪੁੱਤ ਨਸ਼ੇ ਦੇ ਦਲਦਲ 'ਚ ਫਸੇ ਹੋਏ ਨੇ, ਹਲੇ ਝਿਜਕ ਆ ਉਹਨਾਂ ਦੇ ਮਨਾਂ ਦੇ ਵਿੱਚ ਕਿ ਅਸੀਂ ਜਾਵਾਂਗੇ, ਕੀ ਪਤਾ ਸਾਡਾ ਇਲਾਜ ਹੋਏਗਾ, ਨਹੀਂ ਹੋਏਗਾ, ਉਹਨਾਂ ਨੂੰ ਕੀ ਕਹੋਗੇ, ਕੀ ਅਪੀਲ ਕਰੋਗੇ?
ਮੇਰਾ ਆਪਣਾ ਹੈਲਪਲਾਈਨ ਨੰਬਰ 8729010010 ਹੈ ਤੇ ਮੇਰਾ ਨਿੱਜੀ ਨੰਬਰ 9781800002 ਹੈ। ਇਹਦੇ ਤੇ ਤੁਸੀਂ ਕਿਸੇ ਪ੍ਰਕਾਰ ਦੀ ਹੈਲਪ ਲਈ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੈਨੂੰ ਤੁਸੀਂ ਰਾਤ ਨੂੰ 12 ਵਜੇ ਵੀ ਫੋਨ ਕਰ ਲਿਓ ਵੀ ਮੇਰਾ ਬੱਚਾ ਨਸ਼ਾ ਛੱਡਣਾ ਚਾਹੁੰਦਾ, ਤਾਂ ਰਾਤ ਨੂੰ 12 ਵਜੇ ਵੀ ਤੁਹਾਡੇ ਨਾਲ ਖੜਾ ਮਿਲੂੰਗਾ, ਕਿਉਂਕਿ ਆਤਮ ਨਗਰ ਨੂੰ ਮੇਰੀ ਇੱਕੋ ਇੱਕ ਭਾਵਨਾ ਕਿ ਬਾਬਾ ਦੀਪ ਸਿੰਘ ਮਹਾਰਾਜ ਨੇ ਸੇਵਾਦਾਰ ਬਣਾ ਕੇ ਗੱਦੀ ਤੇ ਬਿਠਾਇਆ ਤੇ ਮੇਰੇ ਦਿਲੀ ਇੱਛਾ ਕਿ ਪੰਜਾਬ ਦੇ ਵਿੱਚੋਂ ਸਭ ਤੋਂ ਪਹਿਲਾਂ ਆਤਮ ਨਗਰ ਹਲਕਾ ਨਸ਼ਾ ਮੁਕਤ ਕਰਾਰ ਹੋਵੇ ਤੇ ਹਜ਼ਾਰਾਂ ਨੌਜਵਾਨ ਮਾਵਾਂ ਦੀਆਂ ਜਿਹੜੀਆਂ ਨੇ ਭੈਣਾਂ ਦੀਆਂ ਮੈਨੂੰ ਅਸੀਸਾਂ ਮਿਲਣ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਅਸੀਸਾਂ ਮਿਲਣ ਕਿ ਤੁਸੀਂ ਐਡਾ ਵਧੀਆ ਉਪਰਾਲਾ ਕਰਿਆ।
ਜੀ, ਧੰਨਵਾਦ। ਤਾਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਨਾਲ ਮੌਜੂਦ ਸੀਗੇ। ਤੁਸੀਂ ਸੁਣਿਆ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਯੁੱਧ ਨਸ਼ਾ ਵਿਰੁੱਧ ਦੀ ਜਿਹੜੀ ਮੁਹਿੰਮ ਆ ਉਹ ਚੱਲਦੀ ਹੋਈ ਨਜ਼ਰ ਆ ਰਹੀ ਹੈ। ਤੇ ਜੇਕਰ ਤੁਸੀਂ ਵੀ ਨਸ਼ਾ ਛੱਡਣਾ ਚਾਹੁੰਦੇ ਹੋ, ਕਿਸੇ ਤਰੀਕੇ ਦੀ ਹੈਲਪ ਇਹਨਾਂ ਨਾਲ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਲੈ ਸਕਦੇ ਹੋ। ਨੰਬਰ ਜਿਹੜੇ ਨੇ ਜਾਰੀ ਕੀਤੇ ਗਏ ਨੇ ਤੇ ਹੋਰ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ The Chirag News ਦੇ ਨਾਲ।